ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਮਸਲੀਨ ਦੇ ਸੂਟ ਲੈ ਕੇ ਆਏ ਹਾਂ ਜੀ। ਆਪਣੇ ਕੋਲ ਇਹ ਮੈਚਿੰਗ ਸੂਟ ਨੇ। ਇਹ ਸ਼ਰਟ ਦਾ ਕੱਪੜਾ, 2.5 ਮੀਟਰ ਦੀ ਕੱਟ ਹੋਊਗੀ। ਪਿਓਰ ਮਸਲੀਨ ਹੈ ਜੀ ਇਹ ਤੇ ਖੁਸ਼ਬੂਦਾਰ ਕੱਪੜਾ, ਮਸਲੀਨ ਖੁਸ਼ਬੂ ਕੱਪੜਾ ਇਹ ਬਹੁਤ ਹੀ ਪਿਆਰਾ, ਕੱਪੜੇ ਦੀ ਫੁੱਲ ਗਾਰੰਟੀ ਹੋਊਗੀ। ਇਹ ਮਸਟਰਡ ਕਲਰ ਚ ਆ ਗਿਆ, ਇਹ ਇਹਦੀ ਸ਼ਰਟ ਆ ਗਈ ਜੀ, ਇਹ ਇਹਦੀ ਬਾਟਮ ਆ ਗਈ। ਪੂਰੀ ਚਮਕ ਆ ਕੱਪੜੇ 'ਚ ਇਸ ਤਰ੍ਹਾਂ। ਇਹ ਇਹਦੀ ਸ਼ਰਟ ਆ ਗਈ ਜੀ, ਇਹਦੀ ਬਾਟਮ ਆ ਗਈ। 2.5 ਮੀਟਰ ਦੀ ਕੱਟ ਸ਼ਰਟ ਦੀ ਹੋਊਗੀ, 2.5 ਮੀਟਰ ਦੀ ਕੱਟ ਆਪਣੇ ਬਾਟਮ ਦੀ ਹੋਊਗੀ। ਬਹੁਤ ਹੀ ਪਿਆਰੀ ਮੈਚਿੰਗ ਕੀਤੀ ਹੋਈ ਹੈ ਤੇ ਬਹੁਤ ਸੋਹਣਾ ਕੱਪੜਾ, ਕੱਪੜੇ ਦੀ ਫੁੱਲ ਗਾਰੰਟੀ ਹੋਊਗੀ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਨੇ ਜੀ। ਇੱਕ ਆਪਣੇ ਕੋਲੇ ਇਹ ਹੈਗਾ ਮਸਟਰਡ ਕਲਰ, ਇੱਕ ਆ ਗਿਆ ਆਪਣੇ ਕੋਲੇ ਇਹ ਲਾਈਟ ਫਰੋਜੀ ਦਾ, ਬਹੁਤ ਪਿਆਰਾ ਕਲਰ ਹੈ। ਇਹ ਇਹਦੀ ਸ਼ਰਟ ਦਾ, ਸੌਰੀ, ਬਾਟਮ ਦਾ ਕੱਪੜਾ। ਇਹਦੇ ਵਿੱਚ ਸੈਲਫ ਪ੍ਰਿੰਟ ਹੈ ਕੱਪੜਾ, ਇਹ ਪਲੇਨ ਨਹੀਂ ਹੈਗਾ। ਨੇੜੇ ਤੋਂ ਦੇਖੋ, ਜਿਹੜਾ ਬਾਟਮ ਦਾ ਕੱਪੜਾ ਜਿਹੜਾ ਆਪਾਂ ਪਹਿਲਾਂ ਵੀ ਦਿਖਾਇਆ ਸੀ, ਉਹਦੇ ਵਿੱਚ ਵੀ ਇਹ 'ਚ ਪ੍ਰਿੰਟ ਬਣਿਆ ਹੋਇਆ, ਸੈਲਫ ਪ੍ਰਿੰਟ ਕੱਪੜਾ। ਇਹ ਇਹਦੀ ਸ਼ਰਟ ਦਾ ਕੱਪੜਾ ਆ ਗਿਆ। 2.5-2.5 ਮੀਟਰ ਦੀ ਕੱਟ ਹੈ ਜੀ ਸਾਰੀ ਇਹ। ਇਹ ਵੀ 2.5 ਮੀਟਰ ਹੋਊਗਾ ਸ਼ਰਟ ਦਾ ਵੀ ਤੇ ਬਾਟਮ ਦਾ ਵੀ 2.5 ਮੀਟਰ ਹੋਊਗਾ। ਜੇ ਕਿਸੇ ਨੇ ਲੈਣਾ ਗਾ, ਇਹਦਾ ਰੇਟ ਰਹੂਗਾ ਜੀ 700 ਰੁਪਇਆ। ਤੇ ਜੇ ਕਿਸੇ ਨੇ ਲੈਣਾ ਹੋਵੇ, ਸਕਰੀਨ ਤੇ ਨੰਬਰ ਚੱਲ ਰਿਹਾ, ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ, ਆਪਾਂ ਤੁਹਾਡੇ ਘਰ ਤੱਕ ਪਹੁੰਚਦਾ ਕਰ ਦਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਵੇਖਣ ਲਈ। ਕੱਪੜੇ ਦੀ ਫੁੱਲ ਗਾਰੰਟੀ ਹੋਊਗੀ, ਤੁਹਾਨੂੰ ਕਹਿ ਰਿਹਾ। ਜੇ ਕੋਈ ਨਹੀਂ ਵੀ ਪਸੰਦ ਆਉਂਦਾ, ਤੁਸੀਂ ਮੰਗਵਾ ਵੀ ਲੈਂਦੇ ਹੋ, ਤਾਂ ਇੱਕ ਹਫ਼ਤੇ ਦੇ ਅੰਦਰ ਅੰਦਰ ਵਾਪਸ ਕਰ ਸਕਦੇ ਹੋ ਸਾਨੂੰ। ਇਹ ਆਪਣੇ ਕੋਲ ਦੂਜਾ ਕਲਰ ਆ ਗਿਆ ਜੀ। ਇੱਕ ਕਲਰ ਆਪਣੇ ਕੋਲ ਹੋਰ ਹੈ। ਇਹ ਆਲ ਓਵਰ ਸੂਟ ਹੈ, 5 ਮੀਟਰ ਦੀ ਕੱਟ ਹੋਊਗੀ। ਇਹ ਗ੍ਰੀਨ ਕਲਰ 'ਚ ਹੈ, ਗ੍ਰੀਨ ਤੇ ਕਰੀਮ ਦਾ ਬਣਿਆ ਹੋਇਆ। ਨੇੜੇ ਤੋਂ ਥੋੜਾ ਜਿਹਾ ਦਿਖਾ ਦਿਓ। ਇਸ ਤਰ੍ਹਾਂ ਬਹੁਤ ਹੀ ਪਿਆਰਾ ਕੱਪੜਾ ਹੈ, ਕੱਪੜੇ ਦੀ ਫੁੱਲ ਗਾਰੰਟੀ ਹੋਊਗੀ ਜੀ। ਇਹਦਾ ਆਪਣਾ ਰਹੇਗਾ 5 ਮੀਟਰ ਕੱਟ। ਇਹ ਆਲ ਓਵਰ ਸੂਟ ਹੈ। ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਉਹ ਮੈਚਿੰਗ ਸੀਗੇ, ਇਹ ਆਲ ਓਵਰ ਸੂਟ ਹੈ। ਤੇ ਤੁਹਾਨੂੰ ਕਿਵੇਂ ਸੂਟ ਇਹ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਕਿਸੇ ਨੇ ਮੰਗਵਾਉਣਾ ਹੋਵੇ ਤਾਂ ਸਾਨੂੰ WhatsApp ਤੇ ਕਾਲ ਵੀ ਕਰ ਸਕਦੇ ਹੋ ਤੇ ਸਕਰੀਨਸ਼ਾਟ ਲੈ ਕੇ ਮੈਸੇਜ ਵੀ ਕਰ ਸਕਦੇ ਹੋ। Thank you ਜੀ।